ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬੇਸਣ ਦੀ ਭੁਰਜੀ, ਜੋ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਘੱਟ ਸਮੇਂ ਵਿੱਚ ਬਣਦੀ ਹੈ। ਤੇ ਇੱਥੇ ਆਪਾਂ ਜੀ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਵੇਖਿਓ। ਇੱਥੇ ਆਪਾਂ ਸਰ੍ਹੋਂ ਦਾ ਤੇਲ ਪਾਇਆ ਏ। ਸਰ੍ਹੋਂ ਦਾ ਤੇਲ ਪਹਿਲਾਂ ਹੀ ਆਪਣਾ ਜਿਹੜਾ ਏ ਮਠੀਰਿਆ ਹੋਇਆ ਸੀ ਤੇ ਅੱਧੀ ਕੌਲੀ ਆਪਾਂ ਇੱਥੇ ਬੇਸਣ ਦੀ ਲਈ ਆ ਛਾਣ ਕੇ, ਤੇ ਥੋੜ੍ਹੀਆਂ ਜਿਹੀਆਂ ਆਪਾਂ ਲਸਣ ਦੀਆਂ ਕਲੀਆਂ ਲਈਆਂ ਨੇ ਬਰੀਕ ਕੱਟੀਆਂ ਹੋਈਆਂ, ਤੇ ਲੰਬੇ ਲੰਬੇ ਪਿਆਜ਼ ਕੱਟ ਲਏ ਨੇ। ਮਿਰਚਾਂ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਵਾਂਗੇ ਜੀ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਲਓ ਜੀ, ਇੱਥੇ ਆਪਾਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਜਿਹੜਾ ਜੀਰੇ ਦਾ ਪਾਇਆ ਤੇ ਨਾਲ ਹੀ ਥੋੜ੍ਹੀ ਜਿਹੀ ਹਿੰਗ ਪਾਈ ਆ। ਹਿੰਗ ਬਹੁਤ ਹੀ ਵਧੀਆ ਲੱਗਦੀ ਆ, ਟੇਸਟੀ ਬਣਦੀ ਇਸ ਨਾਲ ਸਬਜ਼ੀ, ਤੇ ਹਿੰਗ ਤੁਸੀਂ ਜ਼ਰੂਰ ਪਾਇਓ। ਲਓ ਜੀ, ਆਪਾਂ ਲਸਣ ਵੀ ਪਾ ਦਿੱਤਾ ਤੇ ਥੋੜ੍ਹਾ ਜਿਹਾ ਲਸਣ ਨੂੰ ਹੈ ਜਿਹੜਾ ਭੁੰਨ ਲਵਾਂਗੇ, ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਲਓ ਜੀ, ਇੱਥੇ ਆਪਾਂ ਪਿਆਜ਼ ਵੀ ਪਾ ਦਿੱਤੇ ਨੇ। ਇਹ ਵਾਲੀ ਭੁਰਜੀ ਹੈ ਜਿਹੜੀ ਤੁਸੀਂ ਕਦੇ ਵੀ ਘਰ ਦੇ ਵਿੱਚ ਸਬਜ਼ੀ ਵਗੈਰਾ ਨਾ ਹੋਵੇ, ਦਾਲ ਵਗੈਰਾ ਨਾ ਹੋਵੇ, ਤੁਸੀਂ ਇਸ ਭੁਰਜੀ ਨੂੰ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਹੈ ਜੀ ਇਹ ਭੁਰਜੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹੋ, ਮੈਂ ਇੱਥੇ ਟਮਾਟਰ ਜਿਹੜਾ ਸਕਿੱਪ ਕੀਤਾ ਹੈ। ਤੇ ਸਵਾਦ ਅਨੁਸਾਰ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਪਾਵਾਂਗੇ ਤੜਕੇ ਵਿੱਚ। ਇਹ ਭੁਰਜੀ ਹੈ ਜਿਹੜੀ ਤੁਸੀਂ ਅੰਡਿਆਂ ਦੀ ਭੁਰਜੀ ਹੋਈ ਜਾਂ ਫਿਰ ਪਨੀਰ ਦੀ ਭੁਰਜੀ ਹੋਈ, ਇਹ ਤੁਸੀਂ ਬਹੁਤ ਖਾਧੀਆਂ ਹੋਣਗੀਆਂ। ਇੱਕ ਵਾਰ ਤੁਸੀਂ ਇਸ ਭੁਰਜੀ ਨੂੰ ਵੀ ਟਰਾਈ ਕਰਕੇ ਦੇਖਿਓ, ਇੰਨੀ ਕੁ ਜ਼ਿਆਦਾ ਟੇਸਟੀ ਬਣੀ ਸੀ ਜੀ ਬੇਸਣ ਦੀ ਭੁਰਜੀ ਕਿ ਤੁਸੀਂ ਦੁਬਾਰਾ ਇਹਨੂੰ ਫਿਰ ਤੋਂ ਬਣਾਓਗੇ। ਲਓ ਜੀ, ਆਪਾਂ ਮਿਰਚਾਂ ਪਾ ਕੇ ਇਹਨੂੰ ਥੋੜ੍ਹਾ ਕੁ ਭੁੰਨ ਲਵਾਂਗੇ। ਜ਼ਿਆਦਾ ਆਪਾਂ ਇਹਨੂੰ ਬਰਾਊਨ ਨਹੀਂ ਕਰਨਾ ਤੜਕੇ ਨੂੰ, ਹਲਕਾ ਜਿਹਾ ਆਪਾਂ ਬਰਾਊਨ ਕਰਨਾ ਹੈ ਪਿਆਜ਼ਾਂ ਨੂੰ। ਵੀਡੀਓ ਚਲਦੀ ਚਲਦੀ ਤੇ ਜੇ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਐਂਡ ਵਿੱਚ ਕਿ ਕਿੱਦਾਂ ਦੀ ਲੱਗੀ ਅੱਜ ਦੀ ਰੈਸਪੀ ਹੈ ਜਿਹੜੀ ਤੁਹਾਨੂੰ। ਲਓ ਜੀ, ਆਪਣੀ ਜਿਹੜੀਆਂ ਤੜਕਾ ਸੀ ਉਹ ਹੋ ਗਿਆ ਹੈ ਥੋੜ੍ਹਾ ਜਿਹਾ ਬਰਾਊਨ ਇਸ ਤਰੀਕੇ ਨਾਲ। ਲਓ ਜੀ, ਹੁਣ ਆਪਾਂ ਪਹਿਲਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਗੈਸ ਬਿਲਕੁਲ ਸਲੋ ਕਰ ਲੈਣਾ ਜੀ, ਨਹੀਂ ਤਾਂ ਫਿਰ ਪਿਆਜ਼ ਆ ਜਿਹੜਾ ਜਲਣ ਦਾ ਡਰ ਰਹਿੰਦਾ ਏ। ਸਵਾਦ ਅਨੁਸਾਰ ਆਪਾਂ ਨਮਕ, ਹਲਦੀ, ਧਨੀਆ ਤੇ ਜੀਰਾ ਪਾਊਡਰ ਪਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ ਜੀ।
ਹੁਣ ਇੱਥੇ ਆਪਾਂ ਬੇਸਣ ਆ ਜਿਹੜਾ ਥੋੜ੍ਹਾ ਥੋੜ੍ਹਾ ਤੜਕੇ ਦੇ ਵਿੱਚ ਪਾਈ ਜਾਣਾ ਹੈ ਤੇ ਨਾਲ ਦੀ ਨਾਲ ਇਹਨੂੰ ਮਿਕਸ ਕਰੀ ਜਾਣਾ। ਤੁਸੀਂ ਚਾਹੋ ਤਾਂ ਬੇਸਣ ਦਾ ਥੋੜ੍ਹਾ ਜਿਹਾ ਘੋਲ ਬਣਾ ਲਓ, ਪਾਣੀ ਜਾਂ ਫਿਰ ਦਹੀਂ ਪਾ ਕੇ, ਉਹ ਵੀ ਤੁਸੀਂ ਤੜਕੇ ਦੇ ਵਿੱਚ ਪਾ ਸਕਦੇ ਹੋ ਘੋਲ ਬਣਾ ਕੇ ਬੇਸਣ ਦਾ। ਮੈਂ ਇੱਥੇ ਕੱਚਾ ਬੇਸਣ ਹੀ ਆ ਜਿਹੜਾ ਛਾਣਿਆ ਹੋਇਆ ਉਹ ਲਿਆ ਏ ਤੇ ਨਾਲ ਦੀ ਨਾਲ ਮੈਂ ਇਹਨੂੰ ਮਿਕਸ ਕਰੀ ਜਾਊਂਗੀ ਤੜਕੇ ਦੇ ਵਿੱਚ। ਬੇਸਣ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਹੈ, ਇੱਕਦਮ ਤੁਸੀਂ ਬੇਸਣ ਸਾਰਾ ਨਹੀਂ ਪਾਉਣਾ ਤੜਕੇ ਦੇ ਵਿੱਚ, ਨਹੀਂ ਤਾਂ ਫਿਰ ਇਹਦੀਆਂ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ। ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਬੇਸਣ ਆ ਜਿਹੜਾ ਤੜਕੇ ਦੇ ਵਿੱਚ ਪਾਈ ਜਾਇਓ ਤੇ ਨਾਲ ਦੀ ਨਾਲ ਇਹਨੂੰ ਹਿਲਾਈ ਜਾਇਓ। ਲਓ ਜੀ, ਇੱਥੇ ਆਪਾਂ ਹੁਣ ਸਾਰਾ ਬੇਸਣ ਆ ਜਿਹੜਾ ਪਾ ਦੇਵਾਂਗੇ ਤੜਕੇ ਦੇ ਵਿੱਚ ਤੇ ਬਿਲਕੁਲ ਸਲੋ ਗੈਸ ਰੱਖਣਾ ਹੈ ਤੁਸੀਂ ਨੇ। ਤੇਜ਼ ਗੈਸ ਕਰੋਗੇ ਤਾਂ ਜਿਹੜਾ ਤੜਕਾ ਆਪਣਾ ਜਲਦੀ ਮੱਚ ਜਾਵੇਗਾ, ਨੀਚੇ ਲੱਗ ਜਾਵੇਗਾ ਤੜਕਾ ਤੇ ਬੇਸਣ। ਇਸ ਕਰਕੇ ਬਿਲਕੁਲ ਸਲੋ ਗੈਸ ਦੇ ਉੱਤੇ ਆਪਾਂ ਬੇਸਣ ਨੂੰ ਭੁੰਨ ਲੈਣਾ ਹੈ। ਜਦੋਂ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ ਬੇਸਣ ਭੁੰਨੇ ਦੀ ਤਾਂ ਤੁਸੀਂ ਗੈਸ ਬੰਦ ਕਰ ਦੇਣਾ ਹੈ। ਇੱਥੇ ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਹੈ ਜਿਹੜੀ ਐਡ ਕਰੂੰਗੀ ਇਹਦੇ 'ਚ। ਇਹਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਜੀ ਕਸਤੂਰੀ ਮੇਥੀ ਦਾ, ਇਹ ਤੁਸੀਂ ਜ਼ਰੂਰ ਪਾਇਓ। ਲਓ ਜੀ, ਆਪਾਂ ਮਿਕਸ ਕਰ ਦੇਵਾਂਗੇ। ਇੰਨੀ ਕੁ ਜ਼ਿਆਦਾ ਟੇਸਟੀ ਬਣੀ ਸੀ ਜੀ ਭੁਰਜੀ ਕਿ ਦੁਬਾਰਾ ਤੋਂ ਆਪਾਂ ਇਸ ਨੂੰ ਫੇਰ ਟਰਾਈ ਕਰਾਂਗੇ। ਜੇਕਰ ਤੁਸੀਂ ਪਰੌਂਠੇ ਬਣਾਉਣਾ ਚਾਹੁੰਦੇ ਹੋ ਇਸ ਭੁਰਜੀ ਦੇ, ਤਾਂ ਤੁਸੀਂ ਪਰੌਂਠਿਆਂ ਵਿੱਚ ਭਰ ਕੇ ਪਰੌਂਠੇ ਵੀ ਬਣਾ ਸਕਦੇ ਹੋ ਇਸ ਭੁਰਜੀ ਦੇ, ਬੇਸਣ ਵਾਲੀ ਦੇ, ਉਹ ਵੀ ਬਹੁਤ ਹੀ ਟੇਸਟੀ ਲੱਗਦੇ ਆ। ਇਸ ਪ੍ਰਕਾਰ ਆਪਾਂ ਜਿਹੜੀ ਭੁਰਜੀ ਆ ਆਪਣੀ ਬਣ ਕੇ ਤਿਆਰ ਹੋ ਗਈ ਹੈ ਜੀ। 5-10 ਮਿੰਟ ਤੋਂ ਜ਼ਿਆਦਾ ਇਹਨੂੰ ਰੈਸਪੀ ਨੂੰ ਨਹੀਂ ਲੱਗਦੇ ਹੈਗੇ, ਬਿਲਕੁਲ ਆਸਾਨੀ ਨਾਲ ਬਣ ਜਾਂਦੀ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਭੁਰਜੀ ਹੈ ਜਿਹੜੀ ਬਹੁਤ ਹੀ ਵਧੀਆ ਖਿਲੀ ਖਿਲੀ ਬਣੀ ਆ। ਲਓ ਜੀ, ਮੈਂ ਤੁਹਾਨੂੰ ਕੌਲੀ ਵਿੱਚ ਪਾ ਕੇ ਵਿਖਾਉਣੀ ਆ। ਬਹੁਤ ਹੀ ਟੇਸਟੀ ਲੱਗ ਰਹੀ ਸੀ ਦੇਖਣ ਨੂੰ ਵੀ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਲੱਗ ਰਹੀ ਸੀ। ਲਓ ਜੀ, ਤਿਆਰ ਆ ਆਪਣੀ ਭੁਰਜੀ ਗਰਮਾ ਗਰਮ। ਅੱਜ ਦੀ ਵੀਡੀਓ ਜੀ ਇੰਨੀ ਕੁ ਸੀ ਆਪਣੀ। ਵੀਡੀਓ ਦੇਖਣ ਲਈ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।